ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਵਿੱਚ। ਅਸੀਂ ਹੋ ਚੁੱਕੇ ਹਾਂ ਰੈਡੀ ਆਪਣਾ ਲੇਹ ਲਦਾਖ ਜਾਣ ਵਾਸਤੇ। ਆਹ ਸਾਡੇ ਚੋਬਰ ਗੈਟਿੰਗ ਰੈਡੀ ਤੇ ਭਾਈ ਸਾਹਿਬ। ਕਰਦੇ ਹਾਂ ਪੈਕਿੰਗ ਆਪਣੇ ਬੈਗਾਂ ਦੀ ਤੇ ਦਿਖਾਣਾ ਤੁਹਾਨੂੰ ਨੀਚੇ ਵਾਲਾ ਮਾਹੌਲ। ਅੱਜ ਉਰੇ ਬਾਈ ਠੰਡ ਹੈ ਕੱਲ੍ਹ ਨਾਲੋਂ। ਕੱਲ੍ਹ ਸ਼ਾਮ ਨੂੰ ਠੰਡ ਘੱਟ ਸੀ, ਹੁਣ ਸਵੇਰੇ ਠੰਡ ਬਹੁਤ ਲੱਗ ਰਹੀ ਹੈ। ਤੇ ਮੋਟੇ ਕੱਪੜੇ ਕੱਢ ਲੈਣੇ, ਮਫਲਰ ਕੱਢ ਲੈਣੇ, ਟੋਪੀਆਂ ਵਗੈਰਾ ਲੈ ਕੇ ਹੁਣ ਚੱਲਦੇ ਹਾਂ ਆਪਾਂ ਬਾਈਕ ਦੇ ਸਫ਼ਰ ਤੇ। ਹੋਟਲ ਘੈਂਟ ਬਣਿਆ ਵੈਸੇ ਯਾਰ, ਲੱਕੜ ਜੀ ਦਾ ਇਹ। ਚਲੋ ਮਿਲਦੇ ਹਾਂ ਅੱਗੇ ਸਫ਼ਰ ਤੇ। ਸਮਾਨ ਸਾਰਾ ਆਪਾਂ ਨੀਚੇ ਲਿਆਂਦਾ ਹੁਣ ਤੇ ਬੁਲਟਾਂ ਤੇ ਕਰਦੇ ਹਾਂ ਪੈਕਿੰਗ। ਸਾਡੀਆਂ ਪੱਤੀਆਂ ਟੁੱਟ ਗਈਆਂ ਮੈਨੂੰ ਲੱਗਦਾ ਹੈ, ਆਹ ਵਾਲੀਆਂ। ਸਟੈਂਡ ਲਵਾਇਆ ਸੀ 2000 ਦਾ ਅਸੀਂ ਪਟਿਆਲੇ ਤੋਂ, ਮੈਨੂੰ ਲੱਗਦਾ ਰਾਹ 'ਚ ਕਿਤੇ ਕੰਚ 'ਤੇ ਵੱਜ ਕੇ ਟੁੱਟੀਆਂ ਹੋਣੀਆਂ ਇਹ। ਇਹ ਰੋਪ ਨੇ, ਇਹ ਤਰਪਾਲਾਂ ਮੀਂਹ ਕਣੀ ਤੋਂ, ਇਹ ਜੈਰੀ can ਹੋ ਗਿਆ ਤੇਲ ਵਾਸਤੇ, ਪੰਪ। ਚਲੋ ਕਰਦੇ ਹਾਂ ਪੈਕ ਸਮਾਨ। ਮੌਸਮ ਤਕਰੀਬਨ ਸਾਫ਼ ਹੈ ਅੱਜ।
ਇਹ ਵੀ ਚਾਚਾ ਨਵੀਂ ਇੱਕ ਰੱਸੀ।
ਇਹ ਇੱਧਰ ਦੀ ਕੱਢ ਲੈ, ਉੱਤੇ ਦੀ, ਉੱਪਰ ਦੀ ਨਾ ਕੱਢ, ਉੱਤੇ ਦੀ ਕੱਢ।
ਯਾਰ ਉੱਤੇ ਦੀ ਬੰਨਣ ਚ ਫਾਇਦਾ।
ਉੱਤੇ ਦੀ, ਉੱਤੇ ਦੀ ਨਹੀਂ ਜਾਂਦੇ, ਥੱਲੇ ਦੀ ਕੱਢ ਦੇ, ਸਾਈਡ ਤੇ ਕੱਢ ਦੇ। ਇੱਥੇ ਬੰਨ੍ਹ ਦੇ, ਸਾਈਡ ਤੇ ਕੱਢ, ਉੱਤੇ ਨਾ ਬੰਨ੍ਹ, ਢਿੱਲਾ ਹੋ ਜਾਊ।
ਹਾਂਜੀ, ਅਸੀਂ ਹੋ ਗਏ ਰੈਡੀ ਤੇ ਆਪਣਾ ਸਫ਼ਰ ਦੀ ਸ਼ੁਰੂਆਤ ਲੱਗੇ ਕਰਨ। ਅਸੀਂ ਸਮਾਨ ਪੈਕ ਕਰ ਲਿਆ, ਇਹ ਤਰਪਾਲਾਂ ਵਗੈਰਾ ਪੈ ਗਈਆਂ। ਰੈਡੀ, ਰੈਡੀ ਆਓ। ਡਨ। ਬੁਲਟ ਕੱਢ ਲਏ ਬਾਹਰ ਆਪਾਂ ਤੇ ਚੱਲਦੇ ਹਾਂ ਆਪਣੀ ਅਗਲੀ ਲੋਕੇਸ਼ਨ ਕੰਨੀ ਤੇ ਬਣੇ ਰਹੋ ਵੀਡੀਓ ਵਿੱਚ। ਇਹ ਬਾਜ਼ਾਰ ਇਸ ਟਾਈਮ ਸਾਰਾ ਖਾਲੀ ਪਿਆ ਟੋਟਲੀ। ਹਾਂਜੀ, ਇਸ ਟਾਈਮ ਆਪਾਂ ਨਿਕਲ ਰਹੇ ਹਾਂ ਕਾਰਗਿਲ ਤੋਂ ਬਾਹਰ ਤੇ ਆਪਾਂ ਇਸ ਤੋਂ ਬਾਅਦ ਜਾਣਾ ਇੱਕ ਪਾਸ ਆ ਉਰੇ, ਜਿਹੜਾ ਕਿ 12,000 ਕੁਛ ਫੁੱਟ ਦੀ ਉਚਾਈ ਤੇ ਹੈ ਤੇ ਨਮਿੰਕਲਾ ਪਾਸ ਬੋਲਦੇ ਨੇ ਬਾਈ ਉਹਨੂੰ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਤੇਲ ਦੀਆਂ ਟੈਂਕੀਆਂ ਫੁੱਲ ਕਰਾ ਲਈਏ, ਕਿਉਂਕਿ ਅੱਗੇ ਪੈਟਰੋਲ ਪੰਪ ਹੋਵੇ ਪਤਾ ਨਾ ਹੋਵੇ। ਸੋ ਪਹਿਲਾਂ ਤੇਲ ਫੁੱਲ ਕਰਾਵਾਂਗੇ ਆਪਾਂ। ਤੇ ਆਹ ਕੁਛ ਵਿਊ ਹੈ ਇਸ ਵੈਲੀ ਦਾ ਕਾਰਗਿਲ ਤੋਂ ਬਾਹਰ ਜਾਂਦੇ ਸਮੇਂ। ਬਾਕੀ ਨਮਿੰਕਲਾ ਪਾਸ ਅੱਗੇ ਆਊਗਾ, ਤੁਹਾਨੂੰ ਦਿਖਾਉਂਦੇ ਆਪਾਂ।
ਪੰਪ ਤੇ ਰੁਕੇ ਆਪਾਂ, ਟੈਂਕੀ ਫੁੱਲ ਕਰਾ ਲਈਏ। ਇਸ ਤਰ੍ਹਾਂ ਪੰਪ ਹੈ ਇਹ। ਕਲਾਸਿਕ ਦੀ ਟੈਂਕੀ ਫੁੱਲ ਹੋ ਗਈ ਤੇ ਹੁਣ ਆਪਾਂ ਇਹਦੀ ਕਰਾਉਂਦੇ ਆ।
कितना?
ਬਾਈ, ਫੁੱਲ ਕਰ ਦੋ ਟੈਂਕੀ।
नॉर्मल।
नॉर्मल।
नॉर्मल कर।
ये इसका क्या फर्क होता है?
इसका?
नॉर्मल और स्पेशल का।
उसका ये होगा ना।
एवरेज का।
हाँ।
ਰੀਡਿੰਗ ਚੱਲ ਰਹੀ ਹੈ ਬਾਈ। ਟੈਂਕੀ ਫੁੱਲ ਦੇਖਦੇ ਹਾਂ ਕਿੰਨੇ 'ਚ ਹੋਊਗੀ।
ਫੁੱਲ ਹੀ ਕਰ ਦੋ, 500 ਦਾ ਕਰ ਦੋ।
हो जाएगा, गिरेगा नहीं।
ਪੈ ਜਾਏਗਾ, ਪੈ ਜਾਏਗਾ।
500 ਤੇਲ ਪੈ ਗਿਆ ਬਈ ਤੇ ਟੈਂਕੀ ਆਪਣੀ ਫੁੱਲ ਹੋ ਗਈ। ਹੁਣ ਕਰਦੇ ਬਾਈ ਨੂੰ ਪੇਮੈਂਟ। ਹਾਂਜੀ, ਰਸਤੇ ਅਸੀਂ ਰੁਕੇ ਹਾਂ ਤੇ ਅੱਗੇ ਵਿਲੇਜ ਪੈਂਦਾ ਹੈ ਮੁਲਵੇਕ ਨਾਮ ਦਾ ਤੇ ਇਨਵਿਜ਼ੀਬਲ ਵਿਲੇਜ ਕਹਿੰਦੇ ਨੇ ਇਹਨੂੰ। ਬਾਕੀ ਆਪਣਾ ਸਿੱਧਾ ਰਾਹ ਹੈ, ਅੱਗੇ ਚੱਲਦੇ ਹਾਂ। ਆਪਣੇ ਰਾਈਡਰਸ ਬਾਈ ਜਿਹੜੀ। ਹਾਂਜੀ, ਆਪਾਂ ਆਪਦੇ ਸਫ਼ਰ ਦੇ ਵਿੱਚ ਰੁਕੇ ਇੱਕ ਪੁਆਇੰਟ ਤੇ, ਤੇ ਇਹ ਪੁਆਇੰਟ ਬਾਈ 12,198 ਫੁੱਟ ਦੀ ਉਚਾਈ ਤੇ ਹੈ। ਇੱਥੇ ਆ ਕੇ ਸਾਨੂੰ ਆਕਸੀਜਨ ਦੀ ਥੋੜ੍ਹੀ ਕਮੀ ਮਹਿਸੂਸ ਹੋਣ ਲੱਗ ਗਈ, ਜਿਹਦੇ ਕਿ ਲੱਛਣ ਜਿਵੇਂ ਯਾਰ ਥੋੜ੍ਹਾ ਚੱਕਰ ਆਉਂਦੇ ਨੇ, ਬਾਕੀ ਥੋੜ੍ਹਾ ਜਿਹਾ ਜੀਅ ਜਿਹਾ ਘਬਰਾਉਂਦਾ ਹੈ। ਤੇ ਬਾਕੀ ਟੂਰਿਸਟ ਰੁਕੇ ਹੋਏ ਨੇ ਮਗਰ। 12,198 ਫੁੱਟ ਉਚਾਈ ਆ ਉਰੇ। ਬਾਕੀ ਫੋਟੋ ਵਗੈਰਾ ਕਰ ਰਹੇ ਨੇ। ਆ ਗੱਡੀ ਪੰਜਾਬ ਦੀ ਖੜੀ ਆ ਆਪਣੀ। ਅੱਗੇ ਚੱਲਦੇ ਆ। ਪੰਜਾਬ ਤੋਂ ਹੀ ਪੰਜਾਬੀ ਭਰਾ ਸਾਡੇ।
ਬਾਈ ਆਪਣੇ ਪੰਜਾਬ ਤੋਂ, ਬਠਿੰਡੇ ਤੋਂ। ਠੀਕ ਹੈ ਜੀ। ਅਸੀਂ ਪਟਿਆਲਾ ਤੇ ਉਹ ਸੰਗਰੂਰ ਵਾਲੇ। ਹਾਂਜੀ, ਚਲੋ ਮਿਲਦੇ ਹਾਂ ਜੀ। ਇੱਕ ਬਠਿੰਡੇ ਵਾਲੀ ਪਾਰਟੀ ਹੈ ਬਾਈ, ਇੱਕ ਫਰੀਦਕੋਟ ਤੋਂ ਆ ਬਾਈ। ਇਹ ਹੋਰ ਹਾਈਐਸਟ ਪੁਆਇੰਟ ਤੇ। ਠੰਡ ਬਾਬੇ ਇੰਨੀ ਹੈ ਨਾ ਉਰੇ, ਪੁੱਛੋ ਨਾ ਬਸ, ਟੈਂਪਰੇਚਰ ਦੱਸ ਨਹੀਂ ਰਿਹਾ ਫੋਨ ਕਿੰਨਾ ਹੈ। ਫੋਟੋ ਕਰਾ ਰਿਹਾ ਬਾਈ। ਬਾਕੀ ਮੈਂ ਮਫਲਰ ਬੰਨ੍ਹ ਲਾਂ ਇੱਕ ਵਾਰ, ਬਾਕੀ ਤੁਹਾਨੂੰ ਵੀਡੀਓ ਸ਼ੇਅਰ ਕਰਦੇ ਹਾਂ ਇਸ ਤੋਂ ਬਾਅਦ। ਚੱਲਦੇ ਅੱਗੇ ਆਪਾਂ ਹੁਣ, ਆਜੋ। ਇਨਵਿਜ਼ੀਬਲ ਪਲੇਸ ਜਿਹੜਾ ਮੁਲਵੇਕ ਉਹ ਹੈ ਇਹ।
ਆਪਾਂ ਇੱਥੇ ਆ, ਇੱਕ ਅੱਗੇ ਆਉਣਾ, ਇੱਥੇ ਆ, ਇੱਥੇ ਆ ਬੈਸਟ ਆ।
ਆ ਨਵੀਂ ਕਲਾ ਟੋਪ ਇੱਥੇ ਇਸ ਟਾਈਮ ਆਪਾਂ। ਬਾਕੀ ਆਪਣੀ ਲਾਸਟ ਇਹ ਹੈ ਲੋਕੇਸ਼ਨ ਲੇਹ, ਇੱਥੇ ਜਾ ਕੇ ਤੁਹਾਨੂੰ ਦੱਸਦੇ ਹਾਂ, ਕਰਦੇ ਹਾਂ ਗੱਲਬਾਤ। ਚੱਲੀਏ, ਓਕੇ ਸਰ। ਹਾਂਜੀ ਯਾਰ, ਅੱਜ ਥੋੜਾ ਅਸੀਂ ਸਟੇ ਕਰੀਏ ਕਿਉਂਕਿ ਥੋੜੀ ਸਾਡੇ ਬੰਦਿਆਂ ਨੂੰ ਆਕਸੀਜਨ ਦੀ ਘਾਟ ਕਰਕੇ ਥੋੜਾ ਜਿਹਾ ਜੀ ਘਬਰਾਉਣ ਲੱਗ ਗਿਆ ਸੀ। ਡਾਇਮੌਕਸ 250 ਕਰਕੇ ਗੋਲੀ ਆਕਸੀਜਨ ਦੀ, ਉਹ ਜ਼ਰੂਰ ਲੈ ਕੇ ਆਇਆ ਕਰੋ। ਗੁਰਪ੍ਰੀਤ ਦਾ ਹੀ ਸਿਲੰਡਰ ਆ। ਤੇ ਬਾਈ ਇੱਕ ਆਹ ਜ਼ਰੂਰ ਲੈ ਕੇ ਆਓ ਸਿਲੰਡਰ ਆਪਦੇ ਨਾਲ, ਕਈ ਵਾਰ ਨਾ ਦਿੱਕਤ ਆ ਜੇ, ਕਈ ਵਾਰ ਆਕਸੀਜਨ ਘਟ ਜਾਂਦੀ ਹੈ ਬੰਦੇ ਦੀ, ਤਾਂ ਇਹ ਬਹੁਤ ਕਾਰਗਰ ਹੈ ਇਹ ਚੀਜ਼ਾਂ 'ਚ, ਤੇ
ਵੀਡੀਓ ਸੂਟ ਲੈ ਲਾ।
ਜ਼ਰੂਰ ਲੈ ਕੇ ਆਇਆ ਕਰੋ ਇਹ। ਬਾਕੀ ਅੱਗੇ ਹਾਈਟ 13,000 ਤੇ ਜਾਣ ਵਾਲੀ ਹੈ, ਦੇਖਦੇ ਹਾਂ ਉੱਥੇ ਕੀ ਬਣਦਾ ਹੈ।
ਮੇਰਾ ਇੱਕ ਤਾਂ ਲੱਗਣਾ ਮੰਤਰੀ ਇਹ ਜੀ ਬੰਬਲੇ ਬਣਾਉਂਗਾ ਬਾਕੀ ਆ ਕੇ।
ਥੋੜੀ ਡਾਈਟ ਕੁਛ ਕੁ ਦਾਖਾਂ, ਥੋੜੇ ਬਦਾਮ।
ਚਲੋ ਚੱਲਦੇ ਹਾਂ ਅੱਗੇ, ਫਿਰ ਤੁਹਾਡੇ ਨਾਲ ਕਰਾਂਗੇ ਸ਼ੇਅਰ, ਤਦ ਤੱਕ ਲਈ ਬਣੇ ਰਹੋ ਵੀਡੀਓ ਵਿੱਚ। ਹਾਂਜੀ, ਅਸੀਂ ਰੁਕੇ ਹਾਂ ਉਰੇ, ਆਹ ਰੈਸਟੋਰੈਂਟ ਆ ਮਗਰ, ਇਹ ਹੈਗਾ ਥਰਪਲਿੰਗ ਰੈਸਟੋਰੈਂਟ, ਤੇ 150 ਕਿਲੋਮੀਟਰ ਰਹਿ ਗਿਆ ਲੇਹ ਇੱਥੋਂ। ਤੇ ਜਿਹੜੀ ਇਸ ਧਰਤੀ ਤੇ ਰੁਕੇ ਹਾਂ ਇਸ ਟਾਈਮ, ਇਹਨੂੰ ਨਾ ਮੂਨਲੈਂਡ ਕਹਿੰਦੇ ਨੇ। ਉਹ ਕਿਉਂ ਕਹਿੰਦੇ ਨੇ? ਕਿਉਂਕਿ ਉਹ ਸਾਹਮਣੇ ਪਹਾੜ ਨੇ, ਉਹ ਸਾਰੇ ਐਂ ਲੱਗਦੇ ਜਿਵੇਂ ਚੰਦ ਵਾਲੀ ਮਿੱਟੀ ਦੇ ਨਹੀਂ ਹੁੰਦੇ ਹੈਗੇ। ਉਹ ਲਾ ਲਓ ਭਾਵੇਂ ਇਹ ਵਾਲੇ ਲਾ ਲਓ, ਇਹ ਸਾਰੇ ਐਂ ਲੱਗਦੇ ਜਿਵੇਂ ਚੰਦ ਵਾਲੀ ਮਿੱਟੀ ਦੇ ਹੁੰਦੇ ਨੇ, ਤੇ ਇਸੇ ਕਰਕੇ ਇਹਨੂੰ ਮੂਨਲੈਂਡ ਕਹਿੰਦੇ ਨੇ। ਬਾਕੀ ਇੱਥੇ ਆਹ ਕਲਾਕਾਰੀਆਂ ਕੀਤੀਆਂ ਹੋਈਆਂ ਨੇ, ਆ ਜਿਵੇਂ ਕੋਈ ਇੱਥੇ ਭੇਡ ਬੱਕਰੀ ਆ, ਹੁਣ ਉਹਦਾ ਸਿਰ ਹੈ, ਆਹਾ ਐਕਸ਼ਨ, ਤੇ ਆਹ ਯੋਕ ਹੈ।
ਕਿਆ ਮੂਨ ਲੈਂਡ ਵੀ ਲੈ ਲਈ ਇੱਥੋਂ ਹੀ।
ਆਹ ਸਟਿੱਕਰ ਜਿਹਾ ਮਸ਼ਹੂਰ ਹੁੰਦਾ ਯਾਰ, ਲਦਾਖ ਆ ਕੇ ਬੰਦਾ ਹਰੇਕ ਲੈ ਕੇ ਜਾਂਦਾ ਹੈ। ਸੋ Ladakh flag.
Ladakh flag.
ਬਾਕੀ ਬਾਈ ਸਾਡਾ ਇੱਕੋ ਸਾਹਮਣੇ ਬੈਠੇ। ਓਕੇ ਆ, ਠੀਕ ਹੈ, ਦੇ ਦੋ ਬਈ। ਬਾਕੀ ਫੋਟੋ ਵਗੈਰਾ ਖਿੱਚ ਲਾਂਦਾ ਇਹਨਾਂ ਨੂੰ। ਬਾਕੀ ਦੇਖਦੇ ਆ ਕੀ ਖਾਂਦੇ ਆ, ਕੀ ਖਾਣਾ ਪੀਣਾ, ਤੇ ਉਸ ਤੋਂ ਬਾਅਦ ਤੁਹਾਨੂੰ ਅਗਲਾ ਸਫ਼ਰ ਦਿਖਾਵਾਂਗੇ। ਬਾਕੀ ਯਾਰ ਜਿਹੜੀ ਹਾਈਟ ਹੈ ਥੋੜੀ, ਪਹਿਲਾਂ 12,000 ਤੇ 13,000 ਤੇ ਜਾ ਕੇ ਆਏ ਨਾ ਆਪਾਂ, ਇਹ ਕੋਈ 10,000 ਦੇ ਕਰੀਬ ਹੈ ਤੇ ਇੱਥੇ ਥੋੜੀ ਆਕਸੀਜਨ ਦੀ ਜਿਹੜੀ ਮਾਤਰਾ ਹੈ ਵਧੀਆ ਉਰੇ। ਏਰੀਆ ਤਾਂ ਬਾਈ ਬਹੁਤ ਸੋਹਣਾ ਮਗਰੋਂ, ਇਹ ਮੰਨਣਾ ਪਊਗਾ। ਤੇ ਯਾਰ ਐਡਾ ਸਾਫ਼ ਆਸਮਾਨ ਮੈਂ ਤਾਂ ਆਪਦੇ ਉੱਥੇ ਪਾਤੜਾਂ ਦੇਖਿਆ ਨਹੀਂ ਕਦੇ। ਪਤਾ ਨਹੀਂ ਇੱਥੇ ਪੋਲੂਸ਼ਨ ਨਹੀਂ ਹੈਗਾ, ਪਤਾ ਨਹੀਂ ਕੀ ਹੈ, ਬਸ ਉਹ ਸਾਫ਼ ਹੈ, ਮਤਲਬ ਪੂਰੀ ਸਫਾਈ ਹੈ। ਆ ਯਾਮੇ ਆਪਣੇ ਕਲਾਸਿਕ ਐਂਡ ਸਟੈਂਡਰਡ। ਬਾਕੀ ਜਿਹੜੇ ਬਲੌਗ ਸੀ ਆਪਾਂ ਇਹ ਜ਼ੋਜੀਲਾ ਪਾਸ ਤੋਂ ਪਿੱਛੇ ਸਟਾਰਟ ਕੀਤਾ ਸੀ ਤੇ ਆਏ ਤਾਂ ਆਪਾਂ ਪਟਿਆਲੇ ਤੋਂ ਆ, ਪੰਜਾਬ ਤੋਂ, ਪਰ ਉੱਥੇ ਬਲੌਗ ਕੋਈ ਸਟਾਰਟ ਨਹੀਂ ਕੀਤਾ। ਆਪਾਂ ਸਟਾਰਟ ਕੀਤਾ ਸੀ ਜ਼ੋਜੀਲਾ ਪਾਸ ਆ ਜਿਹੜਾ ਉਹਦੇ ਪਹਿਲਾਂ। ਤੇ ਚਲੋ ਕੰਟੀਨਿਊ ਕਰਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਕੁਝ ਖਾ ਪੀ ਲਈਏ। ਬਹਿ ਗਏ ਆਪਾਂ ਆਪਣੇ ਰੈਸਟੋਰੈਂਟ 'ਚ ਤੇ ਪਰੌਂਠੇ ਕੀਤੇ ਹੋਏ ਨੇ ਆਰਡਰ, ਆਣਗੇ। ਇਹਨੂੰ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਆ ਬਈ ਜੋ ਬਈ ਉਰੇ ਲਦਾਖ ਆਉਂਦਾ ਨਾ, ਜੋ ਵੀ ਆਪਦਾ ਚੈਨਲ ਹੈ ਜਾਂ ਕੋਈ ਵੀ ਆਪਦੀ ਸ਼ੌਪ ਹੈ ਨਾ, ਉਹ ਸਟਿੱਕਰ ਇੱਥੇ ਲਾ ਜਾਂਦਾ ਹੁੰਦਾ ਉਹ। ਦੇਖੋ ਸਾਰੇ ਭਰੇ ਪਏ ਨੇ। ਆ YouTube Bohemia rider, YouTuber Punjabi rider 07। ਇਹ ਟ੍ਰੈਡੀਸ਼ਨ ਆ, ਪਤਾ ਨਹੀਂ ਜਾਂ ਟ੍ਰੈਂਡ ਹੈ ਕੋਈ, ਐਵੇਂ ਉੱਪਰ ਲੱਗੇ ਹੋਏ ਨੇ।
2 मिनट, 2 मिनट में हो जाएगा।
ਤੇ ਵਧੀਆ ਚੀਜ਼ ਹੈ, ਦੇਖਦੇ ਹਾਂ। ਬਾਈ ਲਦਾਖ ਦੇ ਜਿਹੜੇ ਮਸ਼ਹੂਰ ਸਟਿੱਕਰ ਜਿਹੇ ਲੱਗਦੇ ਹੁੰਦੇ ਨੇ ਨਾ ਗੱਡੀਆਂ ਦੇ ਮਗਰ ਜਾਂ ਮੋਟਰਸਾਈਕਲਾਂ ਮਗਰ, ਉਹ ਆਪਾਂ ਲੈ ਆਏ ਨੇ, ਤੋਂ ਪਰਚੇਜ਼ ਕੀਤੇ ਨੇ ਉਹ। ਤੇ ਆ ਫਿਟਿੰਗ ਚੱਲ ਰਹੀ ਉਹਨਾਂ ਦੀ। ਇਹ ਤਾਂ ਸਾਨੂੰ 40 ਰੁਪਏ ਦਾ ਇੱਕ ਪੀਸ ਦਿੱਤਾ ਹੈ। ਤੇ ਐਵੇਂ ਆਹ ਨੇ ਝੰਡੀਆਂ ਆਈਆਂ ਆ ਮੂਨਲੈਂਡ ਦੇ ਪਹਾੜ ਸਾਹਮਣੇ, ਤੇ "Enjoy the beauty of Moonland" ਲਿਖਿਆ ਹੋਇਆ। ਬਾਕੀ ਫੋਟੋਗ੍ਰਾਫੀ ਚੱਲ ਰਹੀ ਹੈ ਇੱਥੇ, ਸਾਡੇ ਨਾਲ ਦੇ ਫੋਟੋ ਖਿੱਚ ਰਹੇ ਨੇ। ਅੱਜ ਸਾਡੇ ਤੋਂ ਲੇਹ ਲਦਾਖ ਨਹੀਂ ਪਹੁੰਚਿਆ ਜਾਣਾ ਕਿਉਂਕਿ ਮੈਨੂੰ ਲੱਗਦਾ ਟਾਈਮ ਜ਼ਿਆਦਾ ਲੱਗਦਾ ਸੀ, ਚੱਲੇ ਵੀ ਲੇਟ ਸੀ ਅੱਜ। ਹਾਂਜੀ, ਅਸੀਂ ਰੁਕੇ ਇੱਕ ਸਟਾਪ ਤੇ, ਤੇ ਇੱਥੇ ਆਪਣਾ ਆਰਮੀ ਨੇ ਲੰਗਰ ਲਾਇਆ ਹੋਇਆ ਹੈ ਪਕੌੜਿਆਂ ਦਾ।
ਇਹ ਹੈਗਾ ਆਪਣਾ ਖਾਲਟਸ ਸ਼ਾਪਿੰਗ ਕੰਪਲੈਕਸ, ਇੱਥੇ ਲਾਇਆ ਲੰਗਰ ਤੇ ਪੰਜਾਬੀ ਭਰਾ ਆਪਣੇ ਇਹ ਸ਼ਾਪ। ਬਾਈ 50 ਕਿਲੋਮੀਟਰ ਰਹਿ ਗਿਆ ਅੱਗੇ ਲੇਹ ਤੇ ਉਰੇ ਪੂਰੀ ਹਵਾ ਚੱਲ ਰਹੀ ਹੈ। ਹਾਂਜੀ, ਇਸ ਟਾਈਮ ਆਪਾਂ ਖੜੇ ਹਾਂ ਜਾਸਕਰ ਵੈਲੀ ਦੇ ਵਿੱਚ। ਇੱਥੇ ਦੋ ਨਦੀਆਂ ਜਾਸਕਰ ਤੇ ਇੰਡਸ ਦਾ ਮੇਲ ਹੁੰਦਾ ਹੈ, ਤਾਂ ਹੀ ਇਹਨੂੰ ਸੰਗਮ ਕਹਿੰਦੇ ਨੇ ਬਾਈ। ਜਿਹੜੀ ਬਰਾਊਨ ਪਾਣੀ ਵਾਲੀ ਨਦੀ ਬਾਈ ਸਾਹਮਣੇ ਆ ਰਹੀ ਹੈ, ਉਹਨੂੰ ਤਾਂ ਕਹਿੰਦੇ ਨੇ ਜਾਸਕਰ, ਤੇ ਜਿਹੜੀ ਗ੍ਰੀਨ ਪਾਣੀ ਵਾਲੀ ਨਦੀ ਹੈ ਖੱਬੇ ਪਾਸਿਓਂ ਆ ਰਹੀ ਹੈ, ਉਹਨੂੰ ਕਹਿੰਦੇ ਨੇ ਇੰਡਸ। ਦੋਵਾਂ ਦਾ ਮੇਲ ਹੁੰਦਾ ਬਈ, ਦੋਵਾਂ ਦਾ ਸੰਗਮ ਹੈ ਇੱਥੇ। ਸੋ ਇਸ ਨੂੰ ਸੰਗਮ ਆਪਣਾ ਜਾਸਕਰ ਵੈਲੀ ਕਹਿੰਦੇ ਨੇ ਤੇ ਇਹ ਦੋ ਨਦੀਆਂ ਸੰਗਮ ਹੈ ਇੱਥੇ। ਬਾਕੀ ਇਹ ਨਦੀ ਅੱਗੇ ਜਾ ਕੇ ਜਾਸਕਰੇ ਬਣਦੀ ਹੈ ਬਈ, ਜਾਸਕਰੇ ਵੱਜਦੀ ਹੈ, ਜਿੱਥੋਂ ਆਪਣਾ ਬਰਾਊਨ ਪਾਣੀ ਸਟਾਰਟ ਹੁੰਦਾ ਨਾ ਅੱਗੇ ਜਾ ਕੇ, ਇਹ ਜਾਸਕਰ ਨਦੀ ਆ ਬਈ। ਹਾਂਜੀ, ਇਹ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ, ਜਿੱਥੇ ਕਿ ਇਤਿਹਾਸ ਇਹ ਕਹਿੰਦਾ ਕਿ ਉਹ ਸਾਹਮਣੇ ਪਹਾੜੀ ਤੋਂ ਨਾ ਇੱਕ ਰਾਖਸ਼ ਨੇ ਪੱਥਰ ਡੇਗਿਆ ਸੀ ਤੇ ਗੁਰੂ ਸਾਹਿਬ ਇੱਥੇ ਆਪਦੀ ਭਗਤੀ ਕਰ ਰਹੇ ਸੀ, ਬਾਬਾ ਗੁਰੂ ਨਾਨਕ ਦੇਵ ਜੀ, ਤੇ ਉਹਨਾਂ ਨੇ ਪੱਥਰ ਆਪਦੇ ਹੱਥ ਨਾਲ ਰੋਕ ਲਿਆ ਸੀ ਤੇ ਉਹ ਪੱਥਰ ਮੋਮ ਬਣ ਗਿਆ ਸੀ। ਇਹ ਇਤਿਹਾਸ ਲਿਖਿਆ ਕੁਝ ਇਸ ਗੁਰਦੁਆਰਾ ਸਾਹਿਬ ਦਾ। ਤੇ ਇਹ ਲੇਹ ਲਦਾਖ ਦੇ ਵਿੱਚ ਇੱਕੋ ਇੱਕ ਗੁਰਦੁਆਰਾ ਹੈ ਤੇ ਸਾਨੂੰ ਸਾਰਾ ਰਾਹ 'ਚ ਇੱਕੇ ਮਿਲਿਆ ਬਸ ਇਹ। ਇਹ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੈਂਸ ਹੈ ਤੇ ਉਹ ਸਾਹਮਣੇ ਪੱਥਰ ਹੈ, ਉੱਥੋਂ ਪੱਥਰ ਡਿੱਗਿਆ, ਜਿਹੜੀ ਉਹ ਹੱਟ ਬਣੀ ਹੋਈ ਹੈ ਸਾਹਮਣੇ। ਇੱਥੇ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਭਗਤੀ ਕਰ ਰਹੇ ਸੀ।
ਹਾਂਜੀ, ਗੁਰਦੁਆਰੇ ਦਾ ਮੱਥਾ ਟੇਕ ਲਿਆ ਆਪਾਂ ਸ਼੍ਰੀ ਫਤਿਹ ਸਾਹਿਬ ਚ ਤੇ ਹੁਣ ਚੱਲਦੇ ਅਗਲੇ ਸਫ਼ਰ। ਹਾਂਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਲੇਹ ਲਦਾਖ ਤੇ ਮਗਰ ਬੋਰਡ ਲੱਗਿਆ ਹੋਇਆ ਲੇਹ ਲਦਾਖ ਦਾ। ਤੇ ਸੌਰੀ ਨਹੀਂ, ਲੇਹ ਪਹੁੰਚ ਚੁੱਕੇ ਆਪਾਂ। ਐਂ ਲੱਗਦਾ ਸਾਰੇ ਪਹਾੜਾਂ ਦੇ ਵਿਚਾਲੇ ਵਾਸਤੇ ਲੇਹ ਸਿਟੀ ਵਸੀ ਹੋਈ ਹੈ। ਲੇਹ ਸ਼ਹਿਰ ਦੇ ਵਿੱਚ ਆਪਾਂ ਐਂਟਰੀ ਕਰ ਲਈ ਤੇ ਆਪਾਂ ਇੱਥੇ ਹੋਟਲ ਸਰਚ ਕਰ ਰਹੇ ਹਾਂ, ਮੀਰ ਵਿਲਾ। ਇੱਥੇ ਹੋਟਲ ਲੱਭਣਾ ਆਪਾਂ ਮੀਰ ਵਿਲਾ, ਤੇ ਹਾਲੇ ਤੱਕ ਤਾਂ ਲੱਭਿਆ ਨਹੀਂ, ਬਾਕੀ ਪੁੱਛ ਪੁਛਾ ਕੇ ਜਾਂਦੇ ਆ ਤੇ ਉੱਥੇ ਕਰਾਂਗੇ ਰੈਸਟ ਆਪਦੀ। ਸਾਨੂੰ ਹੋਟਲ ਦਾ ਵੈਸੇ ਪਤਾ ਨਹੀਂ ਸੀ ਕਿੱਧਰ ਹੈ, ਪਰ ਉਹ ਇੱਕ ਅੰਕਲ ਖੜੇ ਆ ਸਾਹਮਣੇ, ਉਹਨਾਂ ਸਾਨੂੰ ਦੱਸਿਆ ਵੀ ਇਹ ਵਾਲਾ ਹੋਟਲ ਤੇ ਜਾਓ ਤੁਸੀਂ, ਮੀਰ ਵਿਲਾ। ਬਾਕੀ ਸਾਡੇ ਨਾਲ ਦੇ ਲੱਭਣ ਗਏ ਨੇ ਦੋ ਬੰਦੇ। ਆ ਆਪਣੇ ਬੁਲਟ ਕਲਾਸਿਕ ਸਟੈਂਡਰਡ ਆ। ਝੰਡੇ ਲਏ ਸੀ ਪਰ ਇਹ ਛੋਟੇ ਨੇ ਯਾਰ, ਰੋਅਬ ਜਿਹਾ ਨਹੀਂ ਪੈਂਦਾ ਹੈਗਾ ਇਹਨਾਂ ਦਾ।